ਹਰੀ ਵੀਰੇ ਕਿਥੋਂ ਮੇਰੇ Shimla ਤੋਂ ਹਾਂਜੀ ਜਿਹੜਾ ਪੰਜਾਬੀ ਬੰਦਾਂ ਨਾਲ ਧੱਕਾ ਹੁੰਦਾ ਉਹ ਕਿਉਂ ਹੁੰਦਾ ਭਾਈ ਜੀ ਉਹ ਡਲੋਜੀ ਵਾਲੇ ਔਰ ਮਨਾਲੀ ਵਾਲੇ ਬਹੁਤ ਹੀ ਗਲਤ ਕਰਦੇ ਆ ਪਰ ਚਲਾ ਜੀ ਬੜਾਇਆ ਵਾ ਧਰਮਥਾਲਾ ਵਾਲੇ ਵੀ ਨਹੀਂ ਵੀ ਗਲਤ ਕੀਤਾ ਆ ਬਟ ਕਿਹਾ ਹੈ ਕਿ ਉਸ ਦਾ ਐਸਾ ਨਹੀਂ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਹੈ ਨਾ ਮੈਨੂੰ ਦੇਖੋ ਮੈਨੂੰ ਪ੍ਰੋਬਲਮ ਆ ਗਈ ਰਹੀ ਇਸ ਚੀਜ਼ ਦੀ ਕਰਨਾ ਇੱਕ ਨੇ ਹੁਕਮ ਨਾਲ ਦਸੂ ਪੈ ਰਿਹਾ ਲੇਕਿਨ ਡਲੋਜੀ ਵਾਲੇ ਔਰ ਮਕਲੋੜਵਾਂਜਾ ਵਾਲੇ ਔਰ ਮਨਾਲੀ ਵਾਲੇ ਇਹ ਬੰਦੇ ਦੋਜੇ ਬੰਦੇ ਨੂੰ ਬੰਦਾ ਨਹੀਂ ਸਮਝਦੇ ਗੱਲ ਫਿਰ ਗਲਤ ਹੈ ਨਾ ਫਿਰ ਅਸੀਂ ਸਮਝਾਉਂਦੇ ਜਦੋਂ ਬੰਦੇ ਬੰਦੇ ਨਾਲ ਚੱਲਦੇ ਆ ਲੇਕਿਨ ਅਸੀਂ ਮਨਾਲੀ ਵਾਲਿਆਂ ਨਾਲ ਖੁਦ ਗੱਲ ਨਹੀਂ ਕਰਦੇ ਅੱਛਾ ਹਣ ਉਹਨਾਂ ਦੀ ਵਜ੍ਹਾ ਤੇ ਦੇਖੋ ਮੈਨੂੰ ਪ੍ਰੋਬਲਮ ਆ ਗਈ ਹਾਂ ਤੇ ਹੁਣ ਤੁਹਾਡਾ ਟੂਰ ਹੈ ਤੁਹਾਨੂੰ ਪਾੜ ਸਾਡਾ ਕੰਮ ਹੀ ਪੰਜਾਬ ਤੋਂ ਹੈ ਚੰਡੀਗੜ੍ਹ ਤੋਂ ਹੈ ਤੋ ਫਿਰ ਸਮਝਣਾ ਚਾਹੀਦਾ ਘੱਟ-ਘੱਟ ਬਿਲਕੁਲ ਉਹਨਾਂ ਪੰਜਾਬ ਉਹਨਾਂ ਬੰਦوں ਨੂੰ ਸਿੱਖਿਆ ਚਾਹੀਦੀ ਕਿ ਬਾਹਰ ਦੇ ਬੰਦੇ ਨੂੰ ਸਮਝਾ ਦਿਓ ਗਲਤ ਕਰ ਰਹੇ ਆ ਉਹ ਠੀਕ ਹੈ ਲੇਕਿਨ ਮਾਰ ਕਟਾਈ ਦਾ ਚੱਕਰ ਨਹੀਂ ਕਰਦੇ ਅਸੀਂ ਤੁਹਾਨੂੰ ਹੱਥ ਲਾਇਆ ਤੁਸੀਂ ਕੰਡ ਗੱਡੀ ਨੂੰ ਉਥਾਨ ਪਹੁੰਚਾਇਆ ਕੋਈ ਨਹੀਂ ਪਹੁੰਚਾਇਆ ਫਿਰ ਅਸੀਂ ਮਨਸਾਨੀਅਤ ਦੇ ਤੌਰ ਤੇ ਤੁਹਾਡੇ ਨਾਲ ਗੱਲ ਕਰਨੀ ਕਿ ਕਿਹੜੀ ਜਗ੍ਹਾ ਤੋਂ ਆਏ ਜੀ Shimla ਤੋਂ Shimla ਤੋਂ ਦੇਖੋ ਜੋ ਆਪਣਾ ਸੇ ਪੰਜਾਬੀ ਆਜੀ ਵੀਰੇ ਕਿੱਥੋਂ ਮੇਰੇ Shimla ਤੋਂ ਸ਼ੁਕਰਾਜੋ ਹਾਂਜੀ ਜਿਹੜਾ ਪੰਜਾਬੀ ਬੰਦੇ ਨਾਲ ਧੱਕਾ ਹੁੰਦਾ ਉਹ ਕਿਉਂ ਹੁੰਦਾ ਭਾਈ ਜੀ ਉਹ ਡਲੋਜੀ ਵਾਲੇ ਔਰ ਮਨਾਲੀ ਵਾਲੇ ਬਹੁਤ ਹੀ ਗਲਤ ਕਰਦੇ ਆ ਪਰ ਧਰਮਥਾਲਾ ਜੀ ਬੜਾਇਆ ਵਾ ਧਰਮਥਾਲਾ ਵਾਲੇ ਵੀ ਨਹੀਂ ਵੀ ਗਲਤ ਕੀਤਾ ਹੈ ਬਟ ਕੀ ਹੈ ਕਿ ਉਸ ਦਾ ਐਸਾ ਨਹੀਂ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ ਨਾ ਹੁਣ ਅਸੀਂ ਟੱਟ ਨਾਲ ਬੰਦ ਬਟਾਈ ਦਿੱਤੀ ਹੁਣ ਮੈਨੂੰ ਦੇਖੋ ਮੈਨੂੰ ਪ੍ਰੋਬਲਮ ਆ ਗਈ ਇਹ ਚੀਜ਼ ਦੇ ਕਰਨਾ ਇੱਕ ਨੇ ਟੁੱਟਣਾ ਤੁਹਾਨੂੰ ਪੈ ਰਿਹਾ ਲੇਕਿਨ ਢੋਦੀ ਵਾਲੇ ਔਰ ਮਕਲੋੜਵਾਂ ਵਾਲੇ ਔਰ ਮਨਾਲੀ ਵਾਲੇ ਇਹ ਬੰਦੇ ਦੂਜੇ ਬੰਦੇ ਨੂੰ ਬੰਦਾ ਆਲੀ ਸਮਝਦੇ ਆ ਗੱਲ ਫਿਰ ਗਲਤ ਹੈ ਨਾ ਫਿਰ ਅਸੀਂ ਸਮਝਾਉਂਦੇ ਵੀ ਚੱਲਦੇ ਆ ਪਰ ਅਸੀਂ ਬੰਦੇ ਹੀ ਹੱਥ ਚੱਲਦੇ ਆ ਲੇਕਿਨ ਅਸੀਂ ਮਨਾਲੀ ਵਾਲਿਆਂ ਨਾਲ ਖੁਦ ਗੱਲ ਨਹੀਂ ਕਰਦੇ ਆ ਅੱਛਾ ਔਰ ਉਹਨਾਂ ਦੀ ਵਜ੍ਹਾ ਤੇ ਦੇਖੋ ਮੈਨੂੰ ਪ੍ਰੋਬਲਮ ਆ ਗਈ ਹਾਂ ਤੇ ਹੁਣ ਤੁਹਾਡਾ ਟੂਰ ਤੋਂ ਨਿਕਲਣਾ ਔਰ ਸਾਡਾ ਕੰਮ ਹੀ ਪੰਜਾਬ ਤੋਂ ਆ ਚੰਡੀਗੜ੍ਹ ਤੋਂ ਹੈ ਤੋ ਫਿਰ ਸਮਝਣਾ ਚਾਹੀਦਾ ਕਿ ਤੁਹਾਡਾ ਬਿਲਕੁਲ ਉਹਨਾਂ ਬੰਦਿਆਂ ਨੂੰ ਉਹਨਾਂ ਬੰਦਿਆਂ ਨੂੰ ਸਿੱਖਿਆ ਚਾਹੀਦੀ ਕਿ ਬਾਹਰ ਦੇ ਬੰਦੇ ਨੂੰ ਸਮਝਾ ਦੋ ਗਲਤ ਕਰ ਰਹੇ ਆ ਉਹ ਠੀਕ ਹੈ ਲੇਕਿਨ ਮਾਰ ਕੁਟਾਈ ਦਾ ਚੱਕਰ ਨਹੀਂ ਕਰਨਾ ਅਸੀਂ ਤੁਹਾਨੂੰ ਹੱਥ ਲਾਇਆ ਤੁਸੀਂ ਤੁਹਾਡੀ ਗੱਡੀ ਨੂੰ ਨੁਕਸਾਨ ਪਹੁੰਚਾਇਆ ਕੋਈ ਨਹੀਂ ਪਹੁੰਚਾਇਆ ਫਿਰ ਅਸੀਂ ਇਨਸਾਨੀਅਤ ਤੌਰ ਤੇ ਤੁਹਾਡੇ ਨਾਲ ਗੱਲ ਕਰਦੇ ਹਾਂ ਬਿਲਕੁਲ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਜੀ ਮੈਂ ਸਿਮਲੇ ਤੋਂ ਸਿਮਲੇ ਤੋਂ ਦੇਖੋ ਜੋ ਆਪਣੇ ਇੱਥੇ ਪੰਜਾਬੀ